ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਬਹੁਤ ਦਿਨ ਹੋ ਗਏ ਆਪਾਂ ਨੇ ਲਾਈਵ ਵੀਡੀਓ ਪਾਈ ਨਹੀਂ ਤੇ ਅੱਜ ਆਪਾਂ ਲਾਈਵ ਵੀਡੀਓ ਬਣਾਉਣ ਲੱਗੇ ਆ ਤੇ ਮੇਰੇ ਨਾਲ ਆਏ ਹੋਏ ਨੇ ਅੱਜ ਮਸ਼ਹੂਰ ਹਸਤੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ ਕਿੱਥੋਂ ਸਤਿ ਸ੍ਰੀ ਅਕਾਲ ਬੁਲਾ ਰਿਹਾ ਇਹ ਆ?
ਅੱਜ ਮੈਂ ਉੱਪਰ ਖੜਾ, ਧੁੱਪਾਂ ਸੇਕਦਾ।
ਉੱਪਰ ਖੜਾ ਧੁੱਪਾਂ ਸੇਕ, ਦੇਖੋ ਕਿੰਨੀ ਦੂਰ ਤੇ ਸਤਿ ਸ੍ਰੀ ਅਕਾਲ ਮਾਰੀ ਬੰਦੇ ਨੇ। ਤੇ ਆਓ ਭਾਈ ਨਿੰਮੇ ਆਇਆ ਭਾਈ, ਥੱਲੇ ਨੂੰ ਆਇਆ। ਉੱਪਰ ਰੇਂਜ ਜ਼ਿਆਦਾ ਹੁੰਦੀ ਆ?
ਹੈਂ?
ਰੇਂਜ ਜ਼ਿਆਦਾ ਹੁੰਦੀ ਉੱਪਰ?
ਉੱਪਰ ਇਹ ਜ਼ਿਆਦਾ ਹੁੰਦੀ ਆ।
ਅੱਛਾ, ਰੇਂਜ ਜ਼ਿਆਦਾ ਹੁੰਦੀ ਉੱਪਰ। ਕੱਲ ਭਾਈ ਅਸੀਂ ਇੱਥੇ ਮੋਟਰ 'ਤੇ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ। ਮੈਂ ਥੋੜੀ ਜਿਹੀ ਸਟਾਰਟਿੰਗ ਜੀ ਕਰਤੀ ਮੈਂ ਅ ਪਿਆਜ਼ ਗੁੱਡਣ ਦੀ। ਪਿਆਜ਼ ਮੈਂ ਥੋੜੀ ਜਿਹੀ ਸਟਾਰਟਿੰਗ ਕੀਤੀ, ਫਿਰ ਨਿਰਮਲ ਬਾਬਾ ਜ- ਤੰਨਾ ਬਾਬਾ, ਇਹਨਾਂ ਦਾ ਮੈਂ ਸਾਰੀ ਗੁੱਡ ਕੇ ਹਟੇ।
ਤੇ ਤੰਨਾ ਬਾਬਾ।
ਫਿਰ ਜਦ ਤੰਨੇ ਮੈਂ ਗੁਡਾਈ ਕਰਤੀ ਨਾ, ਉਹਦਾ ਸਾਹ ਸੁੱਕਣ ਜਿਹਾ ਲੱਗ ਗਿਆ ਫਿਰ ਇਹ।
ਹੂੰ। ਨਹੀਂ ਬਾਈ, ਪਾਣੀ ਮੈਂ ਦੇਖਿਆ ਸੁੱਕੇ ਵਿੱਚ ਤੀ ਇਹ, ਹੁਣ ਹਰਾ ਦੇ ਲੈ ਖਿਲਿਆ ਪਿਆ ਹੈ ਨਾ।
ਹਾਂ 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 ਅ, ਉਹ ਥੋੜੇ ਪਾਣੀ ਸੁੱਟ ਦਿੰਦੇ, ਇਦਾਂ ਮਾਰ ਦਿੰਦੇ ਉੱਪਰ ਨੂੰ।
ਉਹ ਗਿੱਲਾ ਰਹਿ ਗਿਆ, ਸੁੱਕਾ ਰਹਿ ਗਿਆ। ਹੂੰ।
ਫਿਰ ਅਸੀਂ ਸਾਰੇ ਪਿਆਜ਼ ਦੀ ਗੁਡਾਈ ਕਰਤੀ ਕੱਲ ਵਾਲੀ। ਜੇ ਤੁਸੀਂ ਸਾਡਾ ਬਲੌਗ ਦੇਖੋ ਜਾਨ ਮਾਲ ਪਰ, ਫਿਰ ਸਾਰੀ ਗੁਡਾਈ ਕਰਤੀ ਇਹਦੀ।
ਹੂੰ।
ਜਾਂ ਉਹ ਤੋਂ ਬਾਅਦ ਫਿਰ ਮੈਂ ਕਣਕ ਨੂੰ ਪਾਣੀ ਛੱਡਤਾ ਇੱਧਰ।
ਪਾਣੀ ਉਹ ਵੀ ਭਰਤੀ।
ਹਾਂ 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 ਹਾਂ।
ਆ ਕੱਲੇ ਲਾਇਆ ਪਾਣੀ ਆਹ।
ਕਿਹੜਾ? ਇਹਨੂੰ ਇਕੱਲੇ ਲਾਇਆ। ਹੁਣ ਲਾਈਟ ਭੱਜੀ ਹੋਈ ਯਾਰ ਦੂਜੀ
ਨਹੀਂ, ਮੈਂ ਕਹਿੰਦਾ ਹੈਗੀ ਆ।
ਘਰ ਵਾਲੀ ਭੱ- ਭੱਜੀ ਹੋਈ ਆ। ਦੇਖ ਤਾਂ ਮੜ ਦੱਬ ਕੇ ਬਟਨ ਦੱਬੀ ਤਾਂ ਆ ਗਈ, ਆ ਗਈ, ਆ ਗਈ।
ਆਈ ਹੋਈ ਆ। ਆ ਗਈ ਲਾਈਟ ਆਈ ਹੋਈ ਆ।
ਫਿਰ ਐਂ ਕਰ, ਕਣਕ ਨੂੰ ਛੱਡਦੀ ਪਾਣੀ।
ਛੱਡ ਦੇ।
ਪਰ ਮੈਂ ਪਾਣੀ ਛੱਡਿਆ ਦਾ, ਇੱਕ ਮਿੰਟ ਦੇਖਾਂ ਮਾੜਾ ਜਿਹਾ।
ਅੱਜ ਰਹਿਣ ਦੇ ਕੰਮ, ਫੇਰ ਛੱਡ ਦੀ।
ਹਾਂ,
ਦੇਖ ਕੇ ਛੱਡ ਦੀ।
ਪਾਣੀ ਕਿ ਲੱਗਦਾ ਕਣਕ ਨੂੰ ਯਾਰ, ਪਾਣੀ ਲੱਗਦਾ।
ਹੈਂ?
ਦੇਖੋ ਮੇਰੀ ਕਣਕ ਦਾ ਯਾਰ, ਮੈਂ ਗਿਆ ਹੋਇਆ ਤਾਂ ਬਾਹਰ ਜਦੋਂ ਬੀਜੀ ਬਜਾਈ ਪਿੱਛੇ ਤੇ ਮੁੰਡਿਆਂ ਨੇ ਬਾਹਰ ਉਹ ਮੈਨੂੰ ਉਧਰ ਹਮ ਮੀਂਹ ਦੱਸਿਆ ਹੋਇਆ, ਅਗਲੇ ਸ਼ਨੀਵਾਰ ਮੀਂਹ ਦੱਸਿਆ ਹੋਇਆ।
ਮੀਂਹ ਵੀ ਦੱਸਿਆ ਹੋਇਆ ਇੱਕ ਦੋ ਦਿਨ ਚ ਬਾਈ। ਹਾਂ, ਬਸ ਆਲੇ ਰਹਿਣ ਦੇ, ਫੇਰ ਦੇਖ ਕੇ ਲਾਉਂਗੇ।
ਤਾਂ ਅਗਲੇ ਸ਼ਨੀਵਾਰ ਮੀਂਹ ਦੇਖ ਲੈਣਾ ਅਗਲੇ ਸ਼ਨੀ।
ਆਏ ਨਾ ਉੱਪਰ ਪਾਣੀ ਲੱਗਦਾ ਤਾਂ ਉੱਪਰ ਪਹਿਲਾਂ ਲੱਗਿਆ ਨਹੀਂ ਤਾਂ ਇੱਧਰ ਨਾਲੇ ਨਾ ਲਾ, ਫੇਰ ਲਾ ਦੂੰਗੇ ਉਰੇ ਵੀ।
ਹਾਂ ਹਾਂ, ਅੱਛਾ। ਬਾਕੀ ਵੈਸੇ ਮੈਂ ਮੌਸਮ ਦੇਖਿਆ ਤਾਂ ਅਗਲੇ ਐਸ ਐਸ ਤੋਂ ਅਗਲੇ ਸ਼ਨੀਵਾਰ ਮੀਂਹ ਦੱਸਿਆ ਹੋਇਆ, ਮੀਂਹ ਵੀ ਕਾਫੀ ਦੱਸਿਆ ਹੋਇਆ।
ਹੂੰ। ਬਾਈ ਇੱਕ ਗੱਲ ਦੱਸ, ਉੱਥੇ ਕਾਹਦੇ ਨਿਸਰ ਆਈ, ਇੱਥੇ ਘੱਟ ਨਿਸਰਦੀ?
ਇਹ ਨਾ ਜਿਹੜਾ ਮੈਂ ਹੁਣ ਤੁਹਾਨੂੰ ਹੁਣ ਸਮਝਾਉਂਦਾ ਕਿਆ ਚੱਕਰ ਹੈ।
ਹਾਂ।
ਜਿਹੜਾ ਆਪਣਾ ਆਹ ਖੇਤ ਇੱਧਰਲੇ ਪਾਸੇ ਵਾਲਾ, ਮੈਂ ਇੱਧਰ ਨੂੰ ਦਿਖਾਉਂਦਾ ਤੁਹਾਨੂੰ ਮੈਂ ਸਾਰਾ।
ਹੂੰ।
ਜਿਹੜਾ ਸਾਡਾ ਆਹ ਖੇਤ ਇੱਥੇ ਆ ਪੂਰਾ ਇੱਧਰ ਨੂੰ ਲੈ ਕੇ ਇਹ
ਹੂੰ।
ਇਹਦੇ ਵਿੱਚ ਸਾਢੇ ਤਿੰਨ ਸੌ ਬੂਟਾ ਲੱਗ ਗਿਆ।
ਅੱਛਾ।
ਜਦ ਕਿ ਸਾਢੇ ਤਿੰਨ ਸੌ ਬੂਟਾ ਕਿੱਲੇ 'ਚ ਲੱਗਦਾ ਹੁੰਦਾ, ਇਹਦੇ ਵਿੱਚ ਲੱਗ ਗਿਆ।
ਹਾਂ।
ਜਦ ਦੀ ਮਿਣਤੀ ਕਰਦੇ ਆਪਾਂ ਖੇਤ ਦੀ ਤੇ ਬਣਦੇ ਆ ਤਿੰਨ ਵਿੱਘੇ, ਤਿੰਨ ਵਿੱਘੇ।
ਹੂੰ। ਤਿੰਨ ਵਿੱਘੇ। ਹੂੰ।
ਦੇਖਣ 'ਚ ਐਂ ਲੱਗਦਾ ਵੀ ਇਹ ਪੂਰਾ ਕਿੱਲਾ।
ਹੂੰ।
ਬਹੁਤ ਵਾਰੀ ਮੇਰੇ ਜਿੰਨੇ ਇੱਥੇ ਕਣਕ ਵੱਢਣੇ ਵਾਲੇ ਜਾਂ ਹੋਰ ਬੰਦੇ ਆਉਂਦੇ, ਭਈਏ ਆਉਂਦੇ ਆ, ਉਹਨੂੰ ਬਹੁਤ ਭੁਲੇਖਾ ਪੈਂਦਾ।
ਹੂੰ।
ਫਿਰ ਜਦੋਂ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਖੇਤ ਨੂੰ ਮਿਣ ਲਓ,
ਹਾਂ, ਇਹ ਬਾਈ ਤਰਸ਼ਾਅ ਵਿੱਚ ਹੈ ਨਾ ਇਹ।
ਹਾਂ, ਜਦ ਉਹਨੂੰ ਕਹਿੰਦਾ ਮਿਣ ਲਓ, ਜਾਂ ਮਿਣਦੇ ਫਿਰ ਕਹਿੰਦਾ ਯਾਰ ਤਿੰਨ ਵਿੱਘੇ ਆ।
ਫੇਰ।
ਆ ਹੁਣ ਬੀਜ ਕਣਕ ਬੀਜੀ ਤੀ,
ਹੂੰ।
ਮੈਂ ਕਿਹਾ ਵੀ ਕਿੱਲੇ ਦੇ ਹਿਸਾਬ ਨਾਲ ਚਾਲੀ ਕਿਲੋ ਬੀਜ ਲੈਂਦਾ ਤਾਂ ਮੈਂ
ਅੱਛਾ।
ਤਿੰਨ ਵੀਘੇ ਦੇ ਵਿੱਚ ਚਾਲੀ ਕਿਲੋ ਬੀਜ ਪਾਤਾ।
ਹੂੰ। ਬੱਲੇ। ਹੂੰ।
ਹੁਣ ਤੂੰ ਆਪੇ ਲਾ ਲੈ,
ਦੋ ਕੀ ਬੀਘੇ ਦਾ ਜ਼ਿਆਦਾ ਫਾਲਤੂ ਪੈ ਗਿਆ।
ਜ਼ਿਆਦਾ ਜ਼ਿਆਦਾ ਪੈ ਗਿਆ।
ਹਾਂ।
ਉਹ ਬਾਹੁਣ 'ਚ ਕਿੱਲਾ ਹੀ ਆਉਂਦਾ। ਉਹ ਦੇਖ ਮੈਨੂੰ ਜਿਹੜਾ ਬੰਦਾ ਬਾਹੁਣ ਆਇਆ ਤਾਂ ਉਹ ਮੇਰਾ ਬਹਿਸ ਬਜਾਈ ਕਰੇ, ਕਹਿੰਦਾ ਕਿੱਲਾ ਦੇ, ਕਹਿੰਦਾ ਕਿੱਲੇ ਦਾ ਬੀਜ ਵਿੱਚ ਪੈ ਗਿਆ।
ਹਾਂ। ਅੱਛਾ।
ਮੈਂ ਕਿਹਾ ਖੇਤ ਨਾ ਇਹ ਹੋਰ ਤਰਕਾਉਣਾ ਜਾਂ ਖੇਤ ਆ ਇਹ ਦਦ ਤੇਰੇ ਬਾਹੁਣ ਤੇਰਾ ਕਿੱਲਾ ਹੀ ਆਇਆ ਤੈਨੂੰ ਲੱਗਿਆ ਹੁਣ।
ਹਾਂ। ਹੂੰ।
ਫਿਰ ਉਹ ਸਾਹਮਣੇ ਬੀਜ ਘੱਟ ਕੇ ਇੱਥੇ ਆਦੇ, ਜਿਹੜਾ ਵਿੱਚ ਨਾ ਬੀਜ ਘੱਟ ਕੇ ਇੱਥੇ ਆ, ਆ ਜਿਹੜਾ ਵਿੱਚ ਆਇਆ ਨਾ ਵਿੱਚ ਰੰਗ ਬਰੰਗਾ ਹੋਇਆ ਹੋਇਆ ਇੱਥੇ ਆ।
ਹਾਂ। ਬਸ ਬਸ।
ਇਹ ਫਿਰ ਮੈਂ ਘਰ ਤੇ ਲਿਆ ਕੇ ਇੰਨਾ ਕੁ ਬੀਜ ਫਿਰ ਵਿੱਚ ਹੋਰ ਪਾਇਆ, ਦਸ ਕਿਲੋ ਬੀਜ ਹੋਰ ਲੈ ਕੇ ਆਂਦਾ, ਪੰਜਾਹ ਕਿਲੋ ਬੀਜ,
ਇਹ ਪਹਿ ਇਹ ਪਹਿਲਾਂ ਨਿਸਰਿਆ ਆਇਆ ਫਿਰ।
ਪੰਜਾਹ ਕਿਲੋ ਬੀਜ ਤਿੰਨ ਵੀਘੇ 'ਚ ਪਾਤਾ।
ਬਸ ਫੇਰ ਉਹਨਾਂ ਮਸ਼ੀਨ ਬੰਨੀ ਵੀ ਹੋਣੀ ਆ ਬਾਈ ਉੱਪਣੀ।
ਹਾਂ, ਇਹ ਖੇਤ ਤਰਕੋਣਾ ਜਿਹਾ ਖੇਤ ਆ ਇਹ, ਜਿਹਨਾਂ ਵੀ ਉਹ ਉੱਥੇ ਦਾ ਇਕੱਠਾ ਜਿਹਾ ਹੋ ਜਾਂਦਾ, ਇੱਧਰ ਨੂੰ ਐ ਖੁੱਲ ਜਾਂਦਾ ਇਹ, ਆਏਂ ਖੇਤ ਆ ਇਹ।
ਹੂੰ। ਹਾਂ।
ਇਹ ਗੱਲਾਂ ਬਾਤਾਂ ਤੀ ਅੱਜ ਦੀਆਂ, ਅੱਜ ਦੀ ਲਾਈਵ ਵੀਡੀਓ। ਅੱਜ ਭਾਈ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਅੱਜ, ਤੇ ਸਾਡੇ ਇਲਾਕੇ ਦੇ ਵਿੱਚ ਬੜੇ ਉਹਦੇ ਨਾਲ ਮਨਾਇਆ ਜਾ ਰਿਹਾ, ਕਿਆ ਕਹਿੰਦੇ ਹੁੰਦੇ ਆ, ਸਾਧਨ।
ਜਨਮ। ਹਾਂ। ਹਾਂ, ਸਰਦਾ ਨਾਲ।
ਜਦੋਂ ਮੈਂ ਆ ਰਿਹਾ ਤਾਂ ਨਾ, ਨਹੀਂ ਖਾਈਏ ਪਕੌੜੇ?
ਹਾਂ। ਹਾਂ ਬਾਈ। ਪਕੌੜੇ ਨਹੀਂ ਹੈਗੇ।
ਹਾਂ ਨਹੀਂ, ਆਪਣੇ ਗੁਰਦੁਆਰੇ ਨਹੀਂ, ਇੱਥੇ ਭੈਣੀ।
ਹਾਂ। ਲੈ। ਹਾਂ। ਲੈ।
ਹਾਂ, ਮੈਨੂੰ ਦੋ ਤਿੰਨ ਵਾਰ ਜ਼ਿਆਦਾ ਆਉਂਦਾ ਨਾ, ਮੈਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਬਾਈ ਪਕੌੜੇ ਖਾ ਜਾ, ਚਾਹ ਪੀ ਜਾ।
ਅੱਛਾ।
ਉਸ ਟਾਈਮ ਮੈਂ ਘਰ ਤੋਂ ਤਿੰਨ ਰੋਟੀਆਂ ਖਾ ਕੇ ਚੱਲਿਆ ਹੋਇਆ ਤਾਂ।
ਕੱਲ ਨੂੰ ਬਾਬੇ ਦਾ ਵਿਆਹ ਹੈਗਾ ਹੀ ਆ, ਕੱਲ ਨੂੰ ਗਾ ਲੂਗੇ।
ਹਾਂ, ਕੱਲ੍ਹ ਨੂੰ ਸਾਨੂੰ ਵਿਆਹ ਆ ਬਾਈ।
ਹਾਂ।
ਅੱਜ ਵੀ ਜਾ ਕੇ ਅਸੀਂ ਉਹ ਲੈ ਕੇ ਆਉਣੇ, ਕਿਆ ਕਹਿੰਦੇ ਹੁੰਦੇ ਆ, ਪਟਾਕੇ,
ਪਟਾਕੇ ਨਹੀਂ, ਬੰਬ।
ਬੰਬ ਬੰਬ ਵਜਾਉਣੇ ਬੰਬ ਉਹਦੇ ਵਿਆਹ ਨੂੰ।
ਬੰਬ ਵਜਾਉਣੇ ਬੰਬ। ਹਾਂ।
ਕੱਲ੍ਹ ਉਹ ਵੀ ਚਲਾ ਲੈਣਾ ਨੋਟ ਵਾਲਾ।
ਉਹ ਵੀ ਚਲੋ, ਉਹ ਚਲਾਉਣਾ ਬਾਈ।
ਕੱਲ੍ਹ ਜਿਹੜਾ ਕੱਲ੍ਹ ਦਾ ਬਲੌਗ, ਉਹਦੇ ਵਿੱਚ ਅਸੀਂ ਨੋਟ ਇੱਕ ਨੋਟਾਂ ਨੂੰ ਆਇਆ ਲੱਗ ਜਾਂਦਾ, ਮੇਰਾ ਡਾਲਰ ਨਿਕਲਦੇ ਉਹਦੇ ਵਿੱਚ ਤੇ ਲੋਕਾਂ ਦੇਖਦੇ ਕਦੇ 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 ਕਿਤੇ ਉਹੀ ਨਾ ਹੋ ਜਾਵੇ, ਕਿਆ ਕਹਿੰਦੇ ਹੁੰਦੇ ਆ,
ਹਾਂ, ਬਸ ਦੇਖਦੇ ਆ ਬਾਈ ਕਬਰੇ ਕਿਆ ਨਿਕਲਣਾ ਹੈ, ਕਬਰੇ ਕਾਗਜ਼ ਤੇ ਨਿਕਲਣੇ ਆ। ਕਿਤੇ ਫਿਕਸ ਫਿਸ ਕੇ ਹੋ ਜਵੇ।
ਕਿਤੇ ਫਿਸਕੇ ਹੋ, ਕਦੇ ਪਟਾਕਾ ਹੀ ਪੈ ਜਾਵੇ।
ਹੋਰ ਕਿਉਂ ਨਹੀਂ ਪਤਾ ਹਲੇ।
ਹਾਂ, ਇਹ ਹੁਣ ਕੱਲ੍ਹ ਨੂੰ ਦੇ ਦੇ।
ਬਾਕੀ ਕੱਲ ਨੂੰ ਦੇਖਦੇ ਆ ਰਾਤ ਨੂੰ, ਰਾਤ ਨੂੰ, ਰਾਤ ਨੂੰ ਹੈ।
ਹੈਂ, ਹਾਂ, ਉਹ ਇਨਡੋਰ ਚਲਾਉਣੇ ਵਾਲਾ ਬੰਬ ਇੱਕ, ਉਹ ਕੱਲ੍ਹ ਨੂੰ ਚਲਾਵਾਂਗੇ, ਦੇਖਦੇ ਆ।
ਰਾਤ ਨੂੰ, ਕੱਲ ਨੂੰ ਨਹੀਂ, ਰਾਤ ਨੂੰ।
ਅੱਛਾ
ਰਾਤ ਨੂੰ ਆ ਬਾਈ ਪ੍ਰੋਗਰਾਮ ਉਹਦੇ।
ਅੱਛਾ, ਹੁਣ ਤਾਂ ਥੋੜੀ ਥੋੜੀ ਧੁੱਪਾਂ ਚੁਗਣ ਜੀ ਲੱਗ ਗਈ ਹੁਣ।
ਹਾਂ।
ਹੁਣ ਅਸੀਂ ਇੱਥੇ ਕੋਲ ਇੱਧਰ ਬੈਠੇ ਤੇ ਤੇ ਅੱਜ ਮੋਟਰ ਦੀ ਸਫਾਈ ਕਰੀ ਅਸੀਂ, ਭਾਂਡੇ ਭੁੰਡੇ ਕੱਢੇ ਆ।
ਅੱਜ ਸਾਲਾ ਕਾਲੂ ਵੀ ਬੈਠਾ ਉਰੇ ਆ ਕੇ।
ਹਾਂ, ਅੱਜ ਕਾਲੂ ਬਹੁਤ ਦਿਨਾਂ ਬਾਅਦ ਆਇਆ।
ਬਾਈ ਪਤਾ ਕਾਤੇ ਇਹ ਕਈ ਘਰ ਘੁੰਮਣ ਲੱਗ ਗਿਆ ਹੁਣ, ਲੋਕ ਹਰੇਕ ਕੋਈ ਲਿਜਾਣ ਲੱਗ ਗਿਆ ਇਹਨੂੰ।
ਅੱਛਾ,
ਜਿਹੜੀ ਵੀਡੀਓ ਪਾਈ ਤੇ ਨਾ ਵੀ ਆਕਣਾ ਆਕਣਾ ਕਰਕੇ, ਉਹ ਲੋਕ ਹੁਣ ਲਿਜਾਣ ਲੱਗ ਗਏ।
ਬੜੀ ਸੇਵਾ ਹੁੰਦੀ, ਟੱਟੀਆਂ ਲੱਗੀਆਂ ਸਾਲੇ ਨੂੰ।
ਉਹ ਵੀ ਤਾਂ ਕਹਿੰਦਾ ਮੂੰਹ ਪੂਪ ਨਹੀਂ ਚੱਲਦੀ,
ਹੂੰ ਕਹ ਚੱਲਦੀ ਪੂਪਣੀ ਚੱਲਦੀ ਆ।
ਪੂਪ ਨਹੀਂ ਚੱਲਦੀ ਹੈ ਬਾਈ ਕਿਤੇ ਮੈਂ ਦੇਖਿਆ ਪੂਪ।
ਕਈ ਵਾਰ ਸਾਡੇ ਅੱਗੇ ਤਾਂ ਅੱਗੇ ਅੱਗੇ ਜਾਂਦਾ, ਪਚਕਾਰੀ ਹੀ ਮਾਰਦਾ, ਨਾ ਪਾਏ ਕਰੋ, ਥੋੜੀ ਬਹੁਤੀ ਰੋਟੀ ਵੀ ਖਿਲਾ ਦੇ ਕਰੋ ਯਾਰ ਇਹਨੂੰ।
ਯਾਰ ਪਤਾ ਨਹੀਂ ਕਿਆ ਕਿਆ ਪਾਈ ਜਾਂਦਾ ਹੁਣ ਬੰਦਾ ਯਾਰ।
ਹਾਂ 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 ਲੈ ਵੀ ਨਿੰਮੇ, ਹੁਣ ਇੱਕ ਲਾਈਵ ਫੋਟੋ ਵੀ ਖਿੱਚ ਲਈ ਆਪਾਂ।
ਅੱਛਾ,
ਇਹ ਇੱਥੇ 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 ਖੜੇ, ਇੱਥੇ ਖੜ ਜਾ। ਇਹ ਆ ਲੈ ਫੋਟੋ ਖਿੱਚੋਗੀ ਭਾਈ।
ਬਸ ਠੀਕ ਆ।
ਹੂੰ, ਨਿੰਮੇ, ਇੱਕ ਨਾ ਹੋਰ ਕੰਮ ਕਰ ਹੋਣਾ ਇੱਥੇ ਨਾ, ਇਹਦੀ ਘਾਹ ਦੀ ਗੁਡਾਈ ਹੋਣੀ ਯਾਰ।
ਹਾਂ ਬਾਈ। ਬਾਈ ਘਾਹ ਦੀ ਕਟਾਈ ਕਰ ਦੂੰਗੇ, ਹੋਰ ਟਾਈਮ ਲੱਗਣਾ ਹਲੇ, ਹੋਰ ਹੋ ਲਵੇ।
ਨਹੀਂ ਨਹੀਂ, ਇਹਦੇ ਜਿੱਦਾਂ ਮੈਂ ਝਰੀਟਾਂ ਜਿਹੀ ਮਾਰੀ ਨਾ, ਆਹ ਏਦਾਂ ਥੋੜੀ ਥੋੜੀ ਝਰੀਟਾਂ ਜਿਹੀ ਮਾਰਦੇ ਬਸ ਆਹ ਇਹਦੇ ਵਿੱਚ।
ਹਾਂ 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 ਮਾਰ ਦੂੰਗੇ, ਕਰ ਦੂੰਗੇ ਇਹਦਾ ਵੀ।
ਜਿੱਦਾਂ ਹੁਣ ਆ ਦੇਖ ਇੱਥੇ ਤੇ ਬੈਠ ਕੇ ਨਾ ਆਹ ਆ ਵਿੱਚ ਵਿੱਚ ਇਹਦੇ ਪੱਟਣੇ ਪੈਣੇ
ਪਾਣੀ ਲਾ ਦਿੱਤਾ ਤਾਂ ਪਾਣੀ ਤੇ ਬਾਅਦ
ਹੈ। ਨਾ ਨਾ, ਪਾਣੀ ਤਾਂ ਦੂਜੇ ਹੀ ਲਾਇਆ ਹੋਇਆ, ਉਹ ਪਾਣੀ ਤਾਂ ਦੂਜੇ ਹੀ ਲਾਇਆ ਹੋਇਆ ਇਹਨੂੰ। ਆ ਦੇ ਏਦਾਂ ਹੈ।
ਇਹ ਕਰਕੇ
ਕਿਆ ਚੀਜ਼ ਗੁਡਾਈ? ਹਾਂ ਹਾਂ, ਕਰਕੇ ਦੇਖ ਲੈ ਇਹਦਾ ਫਿਰ।
ਅੱਜ ਬਾਈ ਸਫਾਈ ਕਰੀ ਅੰਦਰ ਹੈ,
ਅੱਜ ਸਫਾਈ ਕਰਤੀ ਅੱਜ, ਏਦਾਂ ਪੱਟ ਹੋਣੇ ਵਿੱਚ ਦੇ ਨਾ ਫਿਰ। ਹੁਣ ਜਦ ਵਿੱਚ ਨਾ ਹਰਾ ਹੋਣ ਲੱਗ ਗਿਆ, ਫਿਰ ਵਧੀਆ ਹੋ ਜਾਊਗਾ ਨਾ। ਇਹ ਬੈਠ ਕੇ ਝੱਟ ਲੱਗਣੀ ਇਹ, ਮੜੇ ਮੜੇ ਝਰੀਟਾਂ ਹੀ ਮਾਰਦੇ ਬਸ। ਹਾਂ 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 ਹਾਂ, ਬਸ ਬਸ, ਹਾਂ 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 ਹਾਂ, ਗੁਡਾਈ ਹੋਣੀ ਬਸ।
ਐਂ ਗੁੱਡ ਹੋਣਾ ਬਾਈ ਇਹ।
ਵਿੱਚੋਂ ਨੂੰ ਢੱਕਣਾ ਨਾ, ਚਲ ਬਾਅਦ ਚ ਪਾਣੀ ਲਾ ਦਾਂਗੇ ਫਿਰ।
ਪਾਣੀ ਨਾਲ ਚੱਕ ਦੇਣਾ ਤਾਂ ਆ ਖੱਬਲ ਜਾਂ ਵੱਢ ਹੋ ਜਵੇ ਬਸ, ਜਿਹੜਾ ਹੈ ਬੂਟੀ ਜੀ
ਹਾਂ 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 ਹਾਂ, ਚਲ ਹਾਂ ਠੀਕ ਹੈ। ਵੈਸੇ ਹੋਣੀ ਤਾਂ ਖੁਰਪੇ ਨਾਲ ਤੀ ਇਹ,
ਹੈ।
ਹੋਣੀ ਖੁਰਪੇ ਨਾਲ ਤੇ ਮੈਂ।
ਕੋਈ ਨਹੀਂ ਬਾਈ, ਇਹ ਵੀ ਖੁਰਪਾ ਹੀ ਆ, ਬੂਟੀ ਵੱਢ ਹੋ ਜਵੇ ਫੇਰ ਤਾਂ ਕੱਪੜ ਨਾ ਹੀ ਨਾ ਚੱਕ ਦੇਣੇ ਫੱਟੇ।
ਹਾਂ ਹਾਂ, ਇੱਕ ਕੰਮ ਇੱਕ ਮੈਂ ਹੋਰ ਕਰਕੇ ਦੇਖਦਾ ਨਿੰਮੇ, ਆ ਫੜੀ ਦਾ ਮਾੜਾ ਜਿਹਾ ਮੈਂ ਦੇਖਦਾ, ਤੂੰ ਮੈਨੂੰ ਕੈਮਰੇ 'ਚ ਦਿਖਾ।
ਹੂੰ
ਮੈਂ ਜਿਹੜੀ ਮੈਂ ਗੱਲ ਸੋਚੀ ਹੋਈ ਨਾ, ਹੁਣ ਨਿੰਮਾ ਕਰਕੇ ਦਿਖਾਊਗਾ।
ਅੱਛਾ
ਇਹ ਮੈਂ ਪਤਾ ਕਿਆ ਸੋਚਦਾ,
ਠੀਕ ਹੈ। ਹੂੰ
ਆ ਮੰਜਾ ਚੱਕਿਆ ਇੱਥੇ ਤੇ
ਹੂੰ
ਇੱਧਰ ਨੂੰ ਲਿਆ, ਐਂ ਡਾਇਆ ਨਵੇਂ ਤਰੀਕੇ ਨਾਲ ਗੁਡਾਈ,
ਅੱਛਾ।
ਐਂ ਪੈ ਕੇ
ਹੂੰ ਅੱਛਾ ਏ ਇਹ ਵੀ ਠੀਕ ਆ ਬਾਈ, ਇਹ ਵੀ ਤਰੀਕਾ, ਪਰ ਮੰਜੇ ਚਾਹੀਦੇ ਦੋ ਤਿੰਨ, ਦੋ ਤਿੰਨ ਮੰਜੇ।
ਹੈਂ। ਇੱਥੇ ਅੱਗੇ ਤੇ ਇੱਥੇ ਅੱਗੇ ਪੈ ਜਾਏਗਾ ਨਾ, ਥੋੜੀ ਥੋੜੀ ਗੁਡਾਈ ਜਿਹੀ ਕਰਦੇ ਕਰਨੀ ਇਹਦੀ ਯਾਰ, ਠੀਕ ਨੀ?
ਹੋਰ ਹੋਰ ਇਹਦੇ ਨਾਲੋਂ ਬਾਈ ਮੈਂ ਕਹਿੰਦਾ ਇੱਕਣਾ ਠੀਕ ਆ ਗੁਡਾਈ ਇਹਦੇ ਨਾਲੇ ਬਸ, ਉਹ ਬਹੁਤ ਵਧੀਆ ਹੁੰਦੀ ਆ।
ਕਿੱਦਾਂ ਕਿੱਥੇ? ਹਾਂ, ਇਹ ਵੀ ਠੀਕ ਹੁੰਦੀ ਆ।
ਹੂੰ ਹਾਂ ਕਰਦੇ ਆ, ਤੰਨੇ ਨੂੰ ਪਾ ਦਿੰਨੇ ਉਹਦੇ ਮੰਜੇ ਪਰ, ਕਹਿਣਾ ਨਾਲੇ ਪਿਆ ਰਹਿ।
ਹਾਂ, ਇਹਦਾ ਹੁਣ
ਤੇ ਪਤਾ ਨਹੀਂ ਕਿਹਦਾ ਆ ਗਿਆ, ਦੇਖਣਾ ਪੈਣਾ।
ਅੱਧਾ ਗੁਡਾਈ ਹੋਣੀ ਇਹਦੀ।
ਮੈਂ ਕਿਹਦਾ ਏ।
ਮੈਂ ਕਹਿੰਦਾ ਪੁੱਛਦਾ ਕਿਆ ਕਹਿੰਦਾ ਉਹ, ਬੰਬ- ਬੰਬਾ ਨੂੰ ਕਹਿੰਦਾ ਹੋਣਾ ਉਹ।
ਹੂੰ ਹੈਲੋ। ਹਾਂ ਹਾਂ,
ਕਿਆ ਕਹਿੰਦਾ? ਮੈਂ ਦਾ ਫੋਨ ਆ ਗਿਆ,
ਅਸੀਂ ਮੋਟਰ ਪਰ ਆਏ ਜਸਵੀਰ ਬਾਈ ਕੋਲ।
ਮੋਟਰ ਪਰੇ ਆ।
ਕਿਆ ਗੱਲ ਆ?
ਮੈਂ ਜੁੱਤੀ ਪਾ ਲਵਾਂ।
ਜਾ ਉਹਨਾਂ ਦੇ ਤੂੰ ਜਾ ਜਾਂਦੇ ਅਸੀਂ ਫਿਰ।
ਜਾਇਆ ਜਾਇਆ, ਤੁਸੀਂ ਜਾਇਓ।
ਤੂੰ ਆਏ ਕਰ, ਤੂੰ ਜਾਇਆ, ਜੇ ਪੁੱਛੂਗਾ ਕਹਿ ਵੀ ਅਸੀਂ ਬੰਬ ਲਿਆਉਣ ਜਾਣਾ, ਫਿਰ ਤੂੰ ਉਹ ਰਹਿਣ ਦੂਗਾ, ਆਪਾਂ ਚੱਲੂਗੇ।
ਸਾਰਾ ਜਿੰਨੇ ਵੀ ਲੱਕੜੀ ਲੁਕੜੀ ਪਈ ਸੀ ਸਭ ਇਕੱਠਾ ਕਰਕੇ ਲਾਤੀ ਅੱਗ ਜੀ। ਫਿਰ ਇੱਥੇ ਬਹੁਤ ਅੱਜ ਅਸੀਂ ਬਹੁਤ ਸਫਾਈ ਕੀਤੀ ਅੱਜ ਅਸੀਂ। ਤੇ ਹੁਣ ਅਸੀਂ ਕੰਮ ਕਾਰ ਕਰ ਲਈਏ। ਤੇ ਅੱਜ ਦੀ ਲਾਈਵ ਵੀਡੀਓ ਸੀ ਤੇ ਹੁਣ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਸਾਡਾ ਲਾਈਵ ਵੀਡੀਓ ਦੇਖਣ ਵਾਸਤੇ।
ਅਸੀਂ ਗੁੱਡ ਲਈਏ ਗੁਡਾਈ ਕਰ।
ਅਸੀਂ ਕਰ ਲਈ ਗੁਡਾਈ, ਕੰਮ ਕਾਰ ਕਰ ਲਈਏ। ਕਈ ਕਹਿੰਦੇ ਵਿਹਲੇ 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 ਹੈਂ, ਕਈ ਕਹਿੰਦੇ ਨੇ ਸਾਨੂੰ ਵਿਹਲੇ ਆ, ਵਿਹਲੇ ਵਿਹਲੇ ਨਹੀਂ ਹੈਗੇ ਬਾਈ, ਅਸੀਂ ਨਾਲ ਦੀ ਨਾਲ ਮਾੜਾ ਲ- ਅਹ ਲੱਗੇ ਰਹਿੰਦੇ ਆ।
ਕੰਮ ਜ਼ਰੂਰੀ ਆ ਬਾਈ, ਕੰਮ ਜ਼ਰੂਰੀ ਆ ਮਹਾ। ਵਿਹਲੇ ਕਿੱਥੇ ਬਾਈ?
ਹਾਲ ਦਿਮਾਗ ਦੇ ਵਿੱਚ ਇੱਕ ਅਸੀਂ ਅੱਜ ਹੋਰ ਵੀਡੀਓ ਸ਼ੂਟ ਕਰਨੀ ਆ, ਉਹ ਸਮਾਨ ਲਿਖ ਲਿਆ ਮੈਂ। ਇੱਕ ਨਾ ਅਸੀਂ ਮੈਂ ਡਾਈ ਵਾਲੀ ਵੀਡੀਓ ਦੇਖੀ ਤੇ ਉਹ ਬਣਾਉਣੀ ਅਸੀਂ, ਉਹ ਅਹ,
ਉਹ ਦੇਖਣੀ ਵੀ ਕਾਮਯਾਬ ਆ ਕਿ ਨਹੀਂ।
ਕਾਮਯਾਬ ਆ ਕਿ ਨਹੀਂ ਹੈਗੀ। ਨੈੱਟ ਪਰ ਬਹੁਤ ਇਦਾਂ ਗਲਤ ਚੀਜ਼ਾਂ ਉਦੋਂ ਫਿਰ ਅਸੀਂ ਮੋਹਰ ਲਾਵਾਂਗੇ ਕਾਮਯਾਬ ਜਾਂ ਨਹੀਂ ਕਾਮਯਾਬ, ਇਦਾਂ ਬਣਾਉਣੀ ਆ। ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।